ਹੋਏ ਦਿਖਾ ਦੇ ਦੋਸਤੋ ਇਸ ਵਕਤ ਨਾ 11 ਵਜਨ ਚ 12 13 ਮਿੰਟ ਰਹਿ ਗਏ ਨੇ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਕਹਿਣ ਤੇ ਅੰਦਰ ਕਨਵੀਨਰ ਤਹਿਸੀਲਦਾਰ ਉਹਨੇ ਸਾਡੇ ਤੋਂ 10 ਮਿੰਟ ਦਾ ਟਾਈਮ ਲਿਆ ਸੀਗਾ ਕੋਈ ਜਵਾਬ ਨਹੀਂ ਦਿੱਤਾ ਮੈਨੂੰ ਰੋਕਿਆ ਜਾ ਰਿਹਾ ਮੈਂਬਰ ਐਮ ਐਲ ਏ ਨੂੰ ਨਗਰ ਪੰਚਾਇਤ ਨੜਾੜਾ ਦੀ ਪ੍ਰਧਾਨਗੀ ਦੀ ਇਲੈਕਸ਼ਨ ਵਿੱਚ ਵੋਟ ਪਾਉਣ ਲਈ ਔਰ ਸਾਡੀ ਇੱਕ ਭੈਣ ਦਾ ਪੈਲਸ ਤੁਹਾਨੂੰ ਵੀਡੀਓ ਮੈਂ ਪਿਛਲੇ ਲਾਈਵ ਤੇ ਦਿਖਾਤੀ ਉਹਦਾ ਸੀਲ ਕਰ ਦਿੱਤਾ ਤੇ ਹੁਣ ਇੱਥੇ ਨਾ ਬੰਦੂਆ ਮਜਦੂਰਾਂ ਦੇ ਗੁੰਡੇ ਆਏ ਨੇ ਪਿੱਛੇ ਦਿਖਾਓ ਜਰਾ ਆਹ ਦੇਖ ਲੋ ਆ ਜਿਹੜਾ ਇੱਕ ਲਾਲ ਵਾਲਾ ਖੜਾ ਏ ਬੀਜੇਪੀ ਦਾ ਇੱਕ ਆਗੂ ਆ ਇਹ ਜਿਹੜਾ ਲਾਲ ਵਾਲਾ ਬੋਲ ਰਿਹਾ ਨਾ ਜੈਕਟ ਵਾਲਾ ਇਹ ਬੀਜੇਪੀ ਦਾ ਇੱਕ ਗੂਰਾ ਗਿੱਲ ਆ ਬੀਜੇਪੀ ਦਾ ਇਹਨੂੰ 900 ਵੋਟ ਪਈ ਸਾਰੀ ਐਸੈਂਬਲੀ ਇਲੈਕਸ਼ਨ ਚ ਉਹ ਵੀ ਸੱਦਿਆ ਇਹਨਾਂ ਨੇ ਤੇ ਸਾਰੇ ਆਮ ਆਦਮੀ ਪਾਰਟੀ ਦੇ ਉਹ ਬਦਮਾਸ਼ ਪੁਲਿਸ ਦੇ ਬਿਲਕੁਲ ਨਾਲ ਖੜੇ ਨੇ ਰਾਈਟ ਸਾਈਡ ਦੇ ਉੱਤੇ ਔਰ ਨਾਰੇ ਲਾ ਰਹੇ ਨੇ ਅਸੀਂ ਦੇਖ ਲੋ ਸਾਰੇ ਸ਼ਾਂਤਮਈ ਖੜੇ ਆ ਅਸੀਂ ਆਪਣਾ ਰਾਈਟ ਅਸੀਂ ਆਪਣਾ ਰਾਈਟ ਲੈਂਡ ਚੱਲੇ ਆ ਆ ਤੁਸੀਂ ਦੇਖ ਲਓ ਕੀ ਕਿੱਦਾਂ ਦੀ ਗੱਲਾਂ ਕਰ ਰਹੇ ਨੇ ਕਿਹੋ ਜੇ ਪੁਲਿਸ ਨੇ ਬਿਲਕੁਲ ਨਾਲ ਖੜੇ ਕੀਤੇ ਨੇ ਮੇਰੇ ਮੈਂ ਤੁਹਾਨੂੰ ਬੇਨਤੀ ਕਰੂੰਗਾ ਅਸੀਂ ਇੱਥੇ ਲੜਨ ਨਹੀਂ ਆਏ ਅਸੀਂ ਆਪਣੀ ਵੋਟ ਦਾ ਅਧਿਕਾਰ ਪਾਣ ਆਏ ਅਸੀਂ ਸੱਤ ਕਾਉਂਸਲਰ ਆਂ ਔਰ ਇਹ ਸਿਰਫ ਇਸ ਵਕਤ ਪੰਜ ਨੇ ਆਓ ਚੱਲੀਏ ਉੱਥੇ ਤੱਕ ਕੀ ਕਹਿੰਦੇ ਨੇ ਦੇਖ ਲਈਏ ਆਓ ਜੀ ਆਓ ਮੇਰੇ ਨਾਲ ਜੁੜੇ ਰਹਿਣਾ ਤੁਸੀਂ ਅੱਗੇ ਕਰੋ ਅੱਗੇ ਚੱਲ ਜਿਓ ਆਹ ਦੇਖ ਲਓ ਕਿੱਦਾਂ ਦੀ ਗੱਲਾਂ ਕਰ ਰਹੇ ਨੇ ਕੀ ਲੜਾਈ ਲੜਾਈ ਲੈਣਾ ਚਾਹੁੰਦੇ ਨੇ ਔਨ ਰੱਖੋ ਨਾ ਤੁਸੀਂ ਲੜਾਈ ਲੜਾਈ ਲੈਂਦੇ ਚੱਕਰ ਚ ਆਏ ਨੇ ਆ ਦੇਖ ਲੋ ਐਸਪੀ ਸਾਹਿਬ ਹਾਂਜੀ ਕੀ ਪ੍ਰੋਗਰਾਮ ਹੈ ਜੀ ਨਹੀਂ ਚਲੇਗੀ ਆ ਦੇਖ ਲੋ ਆ ਆ ਗਵਰਨਮੈਂਟ ਤੱਕਾ ਕਰ ਰਹੀ ਆ ਤੇ ਨਾਰੇ ਵੀ ਇਹ ਲਾਰੇ ਨੇ ਤੱਕਾ ਵੀ ਇਹ ਕਰ ਰਹੇ ਨੇ ਆ ਆ ਦੇਖ ਲੋ ਤੁਸੀਂ ਕਿਦਾਂ ਦੀ ਗੱਲ ਕਰ ਰਹੇ ਹੋ ਕੀ ਕਹਿੰਦੇ ਨੇ ਤਸੀਲਦਾਰ ਸਾਹਿਬ ਦੱਸੋ ਜੀ ਆ ਟਾਈਮ ਹੋ ਗਿਆ ਨਾ ਜੀ ਹੁਣ ਬਿਲਕੁਲ ਦੇਖੋ ਆ ਦੇਖ ਲਓ ਤੁਸੀਂ ਜਸਟ ਆਈ ਵਾਂਟ ਟੂ ਸ਼ੋ ਯੂ ਕਿ ਕਿਵੇਂ ਗੁੰਡਾਗਰਦੀ ਕਰਨ ਉਤਰੇ ਨੇ ਲੜਾਈ ਲੈਣਾ ਚਾਹੁੰਦੇ ਨੇ ਲੜਾਈ ਸਾਡੀਆਂ ਭੈਣਾਂ ਨੇ ਕਾਉਂਸਲਰ ਤੁਸੀਂ ਦੇਖੋ ਪਿੱਛੇ ਖੜੀਆਂ ਨੇ ਆ ਔਰਤਾਂ ਦੀ ਹਾਜ਼ਰੀ ਵਿੱਚ ਲੜਾਈ ਲੰਗ ਨਹੀਂ ਟਾਈਮ ਹੋ ਗਿਆ ਨਾ ਜੀ 11 ਵਜੇ ਦਾ ਇਲੈਕਸ਼ਨ ਦਾ ਟਾਈਮ ਆ ਵਾਟ ਆਈ ਸੁਜੈਸਟ ਇਜ਼ ਕਿ ਤੁਸੀਂ ਮੈਨੂੰ ਅੰਦਰ ਜਾ ਲੈਣ ਦਿਓ ਉਹ ਮੈਨੂੰ ਨਹੀਂ ਪਾਰਟਿਸਪੇਟ ਕਰਨ ਦੇਣਗੇ ਵੈਲੈਂਟ ਗੁੱਟ ਅੰਦਰ ਜਾਣ ਦਾ ਤਾਂ ਮੇਰਾ ਰਾਈਟ ਆ ਮੈਂ ਐਮ ਐਲ ਏ ਆ ਈਓ ਦੇ ਦਫ਼ਤਰ ਵਿੱਚ ਪ੍ਰੈਮਿਸਿਸ ਸਰਕਾਰੀ ਆ ਉਹਦਾ ਤਾਂ ਮੇਰਾ ਰਾਈਟ ਆ ਨਾ ਕੁਝ ਵੀ ਨਹੀਂਗਾ ਮੈਨੂੰ ਤਾਂ ਅੰਦਰ ਚਾ ਲੈਣ ਦਿਓ ਨਾ ਕਾਉਂਸਲਰ ਅਸੀਂ 11 ਲੈ ਜਾਂਦੇ ਆ ਆਪਣੇ ਸਾਰੇ ਟੋਟਲ ਅਸੀਂ ਦੇਖੋ ਕਿਸੇ ਨੇ ਨਹੀਂ ਆਉਣਾ ਜੀ ਉਹ ਐਵੇਂ ਜਾਣ ਕੇ ਆ ਆ ساری ਬੁਰਸ਼ਾ ਕਰਦੀ ਹੋ ਰਹੀ ਹੈ ਸਾਨੂੰ ਕੋਈ ਪਰਵਾਹ ਨਹੀਂ ਮੈਂ ਇਦਾਂ ਡਰਨ ਵਾਲਾ ਨਹੀਂਗਾ ਮੈਨੂੰ ਤੁਸੀਂ ਅੰਦਰ ਭੇਜੋ ਮੈਨੂੰ ਆਪਣੇ ਕਾਉਂਸਲਰ ਨਾਲ ਲੈ ਜਾਂਦੇ ਹੋ ਉਹ ਮੈਨੂੰ ਵੋਟ ਨਹੀਂ ਪਾਉਣ ਦੇਣਗੇ ਹਾਈ ਕੋਰਟ ਦਾ ਆਰਡਰ ਮੈਨੂੰ ਸੈਟੀਸਫਾਈ ਕਰਾ ਦੇਵੇ ਮੈਂ ਮੰਨ ਜਾਊਗਾ ਹਾਈ ਕੋਰਟ ਦਾ ਆਰਡਰ ਹਾਈ ਕੋਰਟ ਸਾਨੂੰ ਥੋੜਾ ਕਰੂਗਾ ਯਾਰ ਨਹੀਂ ਆਇਆ ਤੈਨੂੰ ਹਾਈ ਕੋਰਟ ਇੱਕ ਮਿੰਟ ਹਾਈ ਕੋਰਟ ਹਾਈ ਕੋਰਟ ਦਾ ਆਰਡਰ ਸਾਨੂੰ ਥੋੜਾ ਬਾਰ ਕਰੂਗਾ ਯਾਰ ਅਸੀਂ ਪਟੀਸ਼ਨਰ ਆ ਆ ਮਾ ਮੇਰੇ ਕੋ ਲਵਾ ਮਿਨਿਸਪਲ ਐਕਟ ਜਿਹੜਾ ਵਾ ਇਟ ਸੇਜ਼ ਇਟ ਸੇਜ਼ ਕਿ ਐਮ ਐਲ ਏ ਹੈਜ਼ ਅ ਰਾਈਟ ਟੂ ਵੋਟ ਤੁਸੀਂ ਨਾ ਇੱਥੇ ਲੜਾਈ ਕਰਾ ਦੇਣੀ ਆ ਸਾਨੂੰ ਅੰਦਰ ਜਾ ਲੈਣ ਦੇ ਵੋਟਰਾਂ ਨੂੰ ਆਪੇ ਆਪੇ ਸ਼ਾਂਤ ਹੋ ਜਾਣਾ ਇਹਨਾਂ ਨੇ ਅਸੀਂ ਦਰ ਸਾਹਿਬ ਪਲੀਜ਼ ਲਿਸਨ ਟੂ ਮੀ lets me go inside ਤੁਸੀਂ ਨਾ ਮਾਊਥ ਪਾਉਂਦੇ ਹੋ ਕਾ ਬਾਤ ਹੈ ਬਥੇਗੇ ਐਸ ਪਰ ਕਨਵੀਨਰ ਜੋ ਕਹਿ ਰਹੇ ਨਾ ਆਈ ਐਮ ਟੂ ਨਹੀਂ ਤਾਂ ਕਨਵੀਨਰ ਨਾ ਮੇਰੀ ਮੀਟਿੰਗ ਤਾਂ ਕਰਾਉਣਾ ਜੀ ਕਨਵੀਨਰ ਕੋਈ ਕਨਵੀਨਰ ਤਨਵੀਨਰ ਨੇ ਮੈਨੂੰ ਨਹੀਂ ਉਹਨਾਂ ਨੇ ਕਿਹਾ ਕਿ ਮਾਹੂਂਗਾ 5 ਮਿੰਟ ਚ ਆਇਆ 10 ਮਿੰਟ ਚ ਆਇਆ ਹੀ ਹੈਜ਼ ਨਾਟ ਕਮ ਆ ਤਾਂ ਯਾਰ ਸਾਰਾ ਸਰ ਬਦਮਾਸ਼ੀਆ ਦੇਖ ਲੋ ਜੀ ਆ ਦੇਖ ਲੋ ਕੀ ਕਰ ਰਹੇ ਨੇ ਜੀ ਦੱਸ ਜਸ ਮੈਂ ਤਾਂ ਮੈਂ ਤੁਹਾਨੂੰ ਮੈਂ ਤੁਹਾਨੂੰ ਗੱਲ ਦੱਸ ਦਿੰਦਾ ਮੈਨੂੰ ਅੰਦਰ ਜਾ ਲੈਣ ਦਿਓ ਉਹ ਨਹੀਂ ਵੋਟ ਪਾਉਣ ਦੇਣਗੇ ਕੋਈ ਅਸਿੰਦਾ ਸਾਹਿਬ ਦੱਸੋ ਜੀ ਮੈਂ ਤਾਂ ਤੁਹਾਨੂੰ ਪਲੀ ਗੱਲ ਜਸ ਮੇਰੇ ਸਾਹਿਬ ਮੈਨੂੰ ਕੋਲ ਲੈ ਲੈਟ ਮੀ ਕਾਉ ਗੋ ਐਂਡ ਸਾਈਡ ਪਲੀਜ਼ ਮੈਨੂੰ ਅੰਦਰ ਜਾਣ ਦਿਓ ਮੇਰਾ ਆਪਣਾ ਰਾਈਟ ਹੈਗਾ ਵਾ ਉਹ ਨਹੀਂ ਵੋਟ ਪਾਉਣ ਦੇਣਗੇ ਮੈਂ ਆਪੇ ਸੈਟੀਸਫਾਈ ਹੋ ਜਾਊਂਗਾ ਆ ਮੈਂ ਲੋ ਉਹਨਾਂ ਨਾਲ ਗੱਲ ਕਰਨੀ ਆ ਮੈਂ ਲੋਅ ਲੋ ਦੇ ਮੁਤਾਬਕਾ ਤਾਂ ਗੱਲ ਕਰਨੀ ਆ ਹਰਪ੍ਰੀਤ ਮੈਨੂੰ ਨੇ ਇੱਕ ਵਾਰੀ ਜਾ ਲੈਣ ਦੇ ਅੰਦਰ ਕਿੱਥੇ ਆਉਣਾ ਉਹਨਾਂ ਨੇ ਯਾਰ ਇਲੈਕਸ਼ਨ ਦਾ ਟਾਈਮ ਹੋ ਰਿਹਾ ਇਟਸ ਆਲਰੇਡੀ 11 ਵਜੇ ਚ ਸਿਰਫ 8-9 ਮਿੰਟ ਰਹਿ ਗਏ ਨੇ ਹੁਣ ਇਲੈਕਸ਼ਨ ਡਿਲੇ ਵੀ ਤੁਸੀਂ ਕਰ ਰਹੇ ਨਾ ਐਡਮਿਨਿਸਟ੍ਰੇਸ਼ਨ ਕਰ ਰਹੇ ਅਸੀਂ ਤਾਂ ਨਹੀਂ ਕਰ ਰਹੇ ਅਸੀਂ ਤਾਂ ਤਿਆਰ ਬੈਠਿਆ ਸਾਡੀਆਂ ਕਾਉਂਸਲਰ ਲੇਡੀਆਂ ਆਈਆਂ ਹੋਈਆਂ ਨੇ ਇੱਥੇ ਨਾਲ ਇੰਨਾ ਜ਼ਿਆਤੀ ਯਾਰ ਇੰਨੀ ਬਦਮਾਸ਼ੀ ਤੇ ਨਾ ਹੋ ਤੋ ਯਾਰ ਆਓ ਆਪਾਂ ਚੱਲਦੇ ਆਂ ਆਓ ਆਪਾਂ ਚੱਲਦੇ ਆਂ ਆਓ ਆਪਾਂ ਚੱਲਦੇ ਅੰਦਰ ਮੈਨੂੰ ਜਾ ਲੈਣ ਦਿਓ ਉਹ ਮੈਨੂੰ ਕਹਿਦੇ ਕਿ ਤੁਹਾਡੀ ਵੋਟ ਨਹੀਂ ਪੈਣੀ ਆ ਮੈਨੂੰ ਲੋ ਤਾਂ ਸਮਝਾ ਦਿਓ ਕਿ ਹੁਣ ਲੋ ਤੋਂ ਬਿਨਾਂ ਸਰਕਾਰ ਚੱਲੂਗੀ ਐ ਇੱਕ ਐਮਐਲਏ ਨੂੰ ਇੱਕ ਕਲੈਕਸ਼ਨ ਨਗਰ ਪੰਚਾਇਤ ਦੀ ਪ੍ਰਧਾਨਗੀ ਦੇ ਵਿੱਚ ਜਿੱਥੇ ਕਲੀਅਰਲੀ ਲਿਖਿਆ ਹੋਇਆ that he has the voting rights he is ex official member ਤੁਹਾਡੇ ਕਾਉਂਸਲਰ ਜਿਹੜੇ ਹੈਗੇ ਨੇ ਉਹ ਕਿੰਨੇ ਨੇ ਉਹ ਸਾਰੇ ਹੈਗੇ ਨੇ 6 ਨੇ ਜੀ 6 ਨੇ ਉਹ ਆ ਜਾਣਗੇ ਪਹਿਲਾਂ ਮੈਨੂੰ ਮੇਰੇ ਵਾਲੇ ਦਾ ਫੈਸਲਾ ਹੋ ਲੈਣ ਦਿਓ ਉਹ ਆ ਕੇ ਦੱਸ ਦੇਣਾ ਆ ਗਏ ਆ ਗਏ ਉਹ ਆ ਗਿਆ ਆਰਡਰ ਉਹ ਆ ਗਿਆ ਆਰਡਰ 6 6 ਸਰ ਜਸਟ ਆ ਆ ਗਿਆ ਆਰਡਰ ਆਟੋ ਆ ਦੇਖ ਲੈ ਉਹ ਦੇਖ ਲੈ ਉਹ ਪੁੱਛ ਲੈ ਸਰ ਲੈਟਿੰਗ ਉਹ ਪੁੱਛ ਲੈ ਉਹ ਪੁੱਛ ਲੋ ਬਹੁਤ ਦਿਨ ਪੁੱਛ ਲੋ ਉਹ ਲੈ ਉਹ ਪਿੱਛੋਂ ਇਹ ਮੇਰੀ ਗਲਤੀ ਉਹ ਪੁੱਛ ਲੋ ਉਹਨਾਂ ਨੂੰ ਪੁੱਛ ਲੋ ਤੇ ਮੈਂ ਕਿਹਾ ਆ ਜਾਓ ਛੇ ਆ ਜਾਓ ਆ ਜਾਓ ਆਜੋ ਆਜੋ ਭੈਣੋ ਆਜੋ ਆਤਮਾ ਸਿੰਘ ਕਿੱਥੇ ਆ ਆਜੋ ਆਜੋ ਚਲੋ ਜੀ ਕੰਮ ਨੂੰ ਪੜਿਆ ਕਰਨਾ ਆਦੋ ਕਰਨਾ ਉਹ ਕਰੇ ਨਾ ਮੈਨੂੰ ਪੈਰ ਬਣਾ ਦੇ ਮਾਫਰਾ ਦੇ ਇੱਕ ਮਿੰਟ ਜੇ ਆਪ ਫੜਿਓ ਜਰਾ ਸੋਨੂ ਆਪ ਸੋਨੂ ਫੜੀ ਯਾਰ ਇੱਕ ਮਿੰਟ ਵਾਹਿਗੁਰੂ ਦੀ ਕਿਰਪਾ ਨਾਲ ਸਾਡੀ ਪਹਿਲੀ ਜਿੱਤ ਹੋਈ ਜਾਂ ਮੈਨੂੰ ਵੋਟ ਪਾਉਣ ਦਾ ਇਜਾਜ਼ਤ ਤੇ ਮੈਨੂੰ ਮੀਟਿੰਗ ਜਾਣ ਦਾ ਅਧਿਕਾਰ ਮਿਲਿਆ ਧੰਨਵਾਦ ਸਾਡਾ ਜਣ ਲਈ ਆ ਬਦਵਾਸ ਦੇਖ ਲੋ ਸਾਰੇ ਮੈਨੂੰ ਨਹੀਂ ਕੋਈ